ਇੱਕ ਮੇਰੀ ਵੀ ਸੁਣੋ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਿਤਾ ਲਿਵਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਕਰਦੇ ਹਾਂ ਤੇ ਉਹਨਾਂ ਤੇ ਇੱਕ ਤਰ੍ਹਾਂ ਦੀ ਇੱਕ ਰਾਏ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਸਹੀ ਆ, ਕੀ ਗਲਤ ਹੈ, ਕੀ ਕੁਝ ਹੋ ਰਿਹਾ ਦੇਸ਼ ਦੁਨੀਆ ਦੇ ਵਿੱਚ। ਜੋ ਹਰ ਰੋਜ਼ ਦੇ ਮੁੱਦੇ ਹੁੰਦੇ ਆ, ਉਹਨਾਂ ਤੇ ਚਰਚਾ ਵਿਸ਼ੇਸ਼ ਕਰਦੇ ਹਾਂ ਤੇ ਕੁਝ ਸੁਝਾਅ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਤੇ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਨ ਦੇ ਲਈ ਮੁੱਦਿਆਂ ਤੇ ਮੇਰੇ ਨਾਲ ਜਿਹੜੇ ਮੇਰੇ ਸਹਿਯੋਗੀ ਤੇ ਕਹਿ ਲਈਏ ਕਿ ਸੀਨੀਅਰ ਪੱਤਰਕਾਰ ਮਹਿਤਾਬੁੱਦੀਨ ਸਾਡੇ ਨਾਲ ਮੌਜੂਦ ਨੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ।
ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪਰਬ ਨੂੰ ਲੈ ਕੇ ਬਹੁਤ ਸਾਰੀਆਂ ਤਿਆਰੀਆਂ, ਬਹੁਤ ਸਾਰੇ ਸਮਾਗਮ ਜਿਹੜੇ ਆ ਕੀਤੇ ਜਾ ਰਹੇ ਨੇ, ਪਰ ਜੇ ਵਿਸ਼ੇਸ਼ ਗੱਲ ਕਰ ਲਈ ਜਾਵੇ, ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜਿਹੜਾ ਆ ਉਹ ਪਵਿੱਤਰ ਧਰਤੀ ਜਾਂ ਪਵਿੱਤਰ ਅਸਥਾਨ ਤੇ ਜਿਹੜਾ ਉਹ ਅੱਜ ਚੱਲ ਰਿਹਾ, ਕੀ ਕਹਿਣਾ ਚਾਹੋਗੇ ਸਾਰੇ ਉਸ ਤੇ?
ਜੀ, ਮਨੁੱਖੀ ਅਧਿਕਾਰਾਂ ਦੇ ਮਹਾਨ ਰਾਖੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ 25 ਤਰੀਕ ਨੂੰ ਮੰਗਲਵਾਰ ਨੂੰ ਜਿਹੜਾ ਹੈਗਾ ਇਹ ਮਨਾਇਆ ਜਾਣਾ ਹੈ। ਉਸ ਸਿਲਸਿਲੇ ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲੀ ਵਾਰ, ਇਹ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਹੈਗਾ ਨਹੀਂ ਹੋ ਰਿਹਾ ਇਹ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਇਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋ ਰਿਹਾ। 1 ਵਜੇ ਸ਼ੁਰੂ ਹੋਇਆ ਤੇ ਉਮੀਦ ਹੈ ਵੀ ਇਸ ਦੌਰਾਨ ਇੱਕ ਨਵਾਂ ਜ਼ਿਲ੍ਹਾ ਬਣਾਏ ਜਾਣ ਦੀ ਚਰਚਾ ਚੱਲ ਰਹੀ ਹੈ। ਦੂਜੇ ਇੱਕ ਇਹ ਵੀ ਕਿਹਾ ਜਾ ਰਿਹਾ ਵੀ ਹਾਲੇ ਕਿਉਂਕਿ ਮਾਲੀ ਸੰਕਟ 'ਚ ਲੰਘ ਰਹੀ ਹੈ ਪੰਜਾਬ ਸਰਕਾਰ, ਤੇ ਸ਼ਾਇਦ ਹੋ ਸਕਦਾ ਹੈ ਵੀ ਇਹਦਾ ਜਿਹੜਾ ਰੋਪੜ ਹੈ, ਰੂਪਨਗਰ ਹੈ, ਇਹਦਾ ਜ਼ਿਲ੍ਹੇ ਦਾ ਨਾਮ ਬਦਲ ਦਿੱਤਾ ਜਾਵੇ, ਸ੍ਰੀ ਗੁਰੂ ਤੇਗ ਬਹਾਦਰ ਨਗਰ ਰੱਖ ਦਿੱਤਾ ਜਾਵੇ ਜਾਂ ਕੋਈ ਇਹੋ ਜਿਹਾ ਕੋਈ ਹੋਰ ਨਾਂ ਰੱਖ ਦਿੱਤਾ ਜਾਵੇ। ਇਹੋ ਜਿਹੀ ਚਰਚਾ ਸਿਆਸੀ ਗਲਿਆਰਿਆਂ 'ਚ ਚੱਲ ਰਹੀ ਹੈ ਜੀ।
ਜੀ,
ਤੇ ਜੀ।
ਤੇ ਦੂਜੀ ਗੱਲ ਜੇ ਗੱਲ ਕਰ ਲਈਏ ਤਾਂ ਇਹ ਤਾਂ ਚਲੋ ਇੱਕ ਸਾਡੀਆਂ ਭਾਵਨਾਵਾਂ ਦੇ ਨਾਲ ਜੁੜਿਆ ਹੋਇਆ, ਦੇਸ਼ ਵਿਦੇਸ਼ ਦੇ ਵਿੱਚ ਬੈਠੀ ਜੋ ਸੰਗਤ ਹੈ, ਚਾਹੇ ਉਹ ਸਿੱਖ ਸੰਗਤ ਹੈ, ਚਾਹੇ ਉਹ ਜਿਹੜੀ ਮਰਜ਼ੀ ਸੰਗਤ ਹੋਵੇ, ਉਹਨਾਂ ਦੇ ਸਾਰਿਆਂ ਦੇ ਨਾਲ ਇਹ ਭਾਵਨਾਵਾਂ ਜਿਹੜੀਆਂ ਜੁੜੀਆਂ ਹੋਈਆਂ ਨੇ ਤੇ ਇਹ ਖਾਸ ਵੀ ਨੇ ਤੇ ਜ਼ਰੂਰੀ ਵੀ ਨੇ, ਕਿਉਂਕਿ ਜਦੋਂ ਅਜਿਹੇ ਪਰਬ ਤੇ ਅਜਿਹੇ ਦਿਹਾੜੇ ਮਨਾਏ ਜਾਂਦੇ ਆ ਤਾਂ ਅਜਿਹੇ ਉਪਰਾਲੇ ਕਰਨਾ ਬਣਦਾ ਵੀ ਆ ਤਾਂ ਕਿ ਉਹ ਚੀਜ਼ਾਂ ਨੂੰ ਯਾਦਗਾਰ ਬਣਾਇਆ ਜਾ ਸਕੇ ਆਉਣ ਵਾਲੇ ਸਮੇਂ ਦੇ ਵਿੱਚ। ਤਾਂ ਦੂਜੀ ਗੱਲ ਜਿਹੜੀ ਅੱਜ ਕਹਿ ਲਈਏ ਕਿ ਹੀ-ਮੈਨ, ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਾ ਅੱਜ ਦੇਹਾਂਤ ਹੋ ਗਿਆ। ਮੈਨੂੰ ਲੱਗਦਾ ਕਿ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਛਿੜੀਆਂ ਸੀਗੀਆਂ ਜਾਂ ਅਫਵਾਹ ਜੇ ਕਹਿ ਲਈਏ ਕਿ ਉਹਨਾਂ ਦੇ ਪਰਿਵਾਰ ਵੀ ਉਸ ਤੇ ਭੜਕਦਾ ਨਜ਼ਰ ਆਇਆ ਸੀ ਕਿ ਮੀਡੀਆ ਨੇ ਗਲਤ ਖਬਰਾਂ ਚਲਾਈਆਂ ਉਹਨਾਂ ਦੀ ਮੌਤ ਦੀਆਂ, ਉਹਨਾਂ ਦੇ ਦੇਹਾਂਤ ਦੀਆਂ, ਪਰ ਉਹ ਅਫਵਾਹਾਂ ਤੇ ਉਹ ਝੂਠੀਆਂ ਖਬਰਾਂ ਜਿਹੜੀਆਂ ਅੱਜ ਸੱਚ ਹੋ ਗਈਆਂ। ਧਰਮਿੰਦਰ ਅੱਜ ਸੱਚਮੁੱਚ ਹੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ, ਹੀ-ਮੈਨ ਨੇ ਬਾਲੀਵੁੱਡ ਦੇ।
ਜੀ, ਪੰਜਾਬ ਦਾ ਪੁੱਤਰ ਹੀ ਮੈਨ, ਧਰਮਿੰਦਰ ਸੱਚਮੁੱਚ ਸੋਗਵਾਰ ਕਰ ਗਏ ਨੇ ਸਾਨੂੰ ਉਹ। ਤੇ 89 ਇਅਰਸ ਓਲਡ ਸੀਗੇ ਜੀ ਉਹ, 89 ਸਾਲ ਦੇ, 89।
ਜੀ।
ਤੇ ਉਹਨਾਂ ਨੇ 8 ਦਸੰਬਰ ਨੂੰ 90 ਸਾਲ ਦੇ ਮੁਕੰਮਲ ਹੋ ਜਾਣਾ ਸੀਗਾ। ਤੇ ਉਹਨਾਂ ਦਾ ਜਨਮ ਜਿਹੜਾ ਹੋਇਆ ਸੀ 8 ਦਸੰਬਰ 1935 ਨੂੰ ਖੰਨਾ ਲਾਗਲੇ ਪਿੰਡ ਨਸਰਾਲੀ 'ਚ ਹੋਇਆ ਸੀਗਾ ਜੀ। ਤੇ ਉਸ ਤੋਂ ਬਾਅਦ ਉਹ ਦਲੀਪ ਕੁਮਾਰ ਦੇ ਫੈਨ ਸੀਗੇ। ਸ਼ੁਰੂ ਦੇ ਵਿੱਚ ਉਹਨਾਂ ਦੀ ਫਿਲਮ ਸ਼ਹੀਦ ਦੇਖੀ ਉਹਨਾਂ ਨੇ 1950ਿਆਂ ਦੇ ਵਿੱਚ ਤੇ ਉੱਥੋਂ ਪ੍ਰੇਰਣਾ ਲਈ ਤੇ ਸ਼ੀਸ਼ੇ 'ਚ ਖੜ੍ਹ ਕੇ ਉਹ ਕਰਦੇ ਹੁੰਦੇ ਸੀਗੇ ਪ੍ਰੈਕਟਿਸ ਤੇ ਦਲੀਪ ਕੁਮਾਰ ਦੀ ਨਕਲ ਕਰਦੇ ਸੀਗੇ। ਤੇ ਖੈਰ ਉਹਨਾਂ ਨੇ ਫਾਰਮ ਭਰਿਆ, 1960 ਦੇ ਵਿੱਚ ਫਿਲਮ ਆਈ ਉਹਨਾਂ ਦੀ ਦਿਲ ਵੀ ਤੇਰਾ ਹਮ ਵੀ ਤੇਰੇ, ਅਰਜੁਨ ਹਿੰਗੋਰਾਨੀ ਦੀ ਫਿਲਮ ਸੀਗੀ ਇਹ, ਤੇ ਉਹਨਾਂ ਨੇ ਫਿਲਮ ਬਣਾਈ ਸੀਗੀ ਤੇ ਉਹਨਾਂ ਨੇ ਬ੍ਰੇਕ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਧਰਮਿੰਦਰ ਹੋਰਾਂ ਨੇ ਮੁੜ ਕੇ ਪਿੱਛੇ ਨਹੀਂ ਵੇਖਿਆ। ਤੇ ਫਿਰ ਉਹਨਾਂ ਦੀ ਫਿਲਮ ਸ਼ੋਲਾ ਔਰ ਸ਼ਬਨਮ ਆਪਾਂ ਜੇ ਜ਼ਿਕਰ ਕਰ ਲਈਏ ਤੇ ਬੁਆਏਫਰੈਂਡ ਦੇ ਵਿੱਚ ਉਹ ਸ਼ਮੀ ਕਪੂਰ ਦੇ ਨਾਲ ਦਿਖਾਈ ਦਿੱਤੇ ਸੀ। ਉਸ ਤੋਂ ਬਾਅਦ ਤਾਂ ਫਿਰ ਸਿਲਸਿਲਾ ਸ਼ੁਰੂ ਹੋ ਗਿਆ, ਤੁਮ ਹਸੀਨ ਮੈਂ ਜਵਾਨ, ਆਏ ਦਿਨ ਬਹਾਰ ਕੇ, ਆਇਆ ਸਾਵਨ ਝੂਮ ਕੇ, ਜੇ ਓਮ ਪ੍ਰਕਾਸ਼ ਦੀਆਂ ਫਿਲਮਾਂ ਸੀਗੀਆਂ ਜਿਹੜੀਆਂ ਏ ਤੋਂ ਹੀ ਚੱਲਦੀਆਂ ਸੀਗੀਆਂ, ਏ ਤੋਂ ਸ਼ੁਰੂ ਹੁੰਦਾ ਸੀ ਨਾਂ ਉਹਨਾਂ ਦਾ।
ਜੀ
ਤੇ ਤੁਸੀਂ ਦੇਖੋ ਵੀ ਹੁਣ ਕਿੱਥੇ ਕਿੱਥੇ ਤੁਸੀਂ ਨਾਂ ਲਓਗੇ। ਪ੍ਰਤੀਗਿਆ ਫਿਲਮ ਮੈਂ ਜੱਟ ਯਮਲਾ ਪਗਲਾ ਦੀਵਾਨਾ, ਜੇ ਹੁਣ ਇਹ ਗਾਣਾ ਮੁਹੰਮਦ ਰਫੀ ਹੋਰਾਂ ਨੇ ਗਾਇਆ ਸੀ ਤੇ ਰਫੀ ਸਾਹਿਬ ਨੂੰ ਇਹ ਬਹੁਤ ਪਸੰਦ ਕਰਦੇ ਸੀ। ਦੋਨੇ ਹੀ ਇਹ ਪੰਜਾਬ ਦੇ ਪੁੱਤਰ ਸੀਗੇ ਤੇ ਅੱਜ ਦੋਨੇ ਹੀ ਸਾਡੇ ਕੋਲੇ ਦੁਨੀਆ 'ਚ ਹੈ ਨਹੀਂ। ਤੇ ਥੋੜ੍ਹੀ ਦੇਰ ਪਹਿਲਾਂ ਵਿਲੇ ਪਾਰਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ ਮੁੰਬਈ ਦਾ, ਉਹਦੇ 'ਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤੇ ਸਨੀ ਦਿਓਲ ਨੇ ਜਿਹੜੀ ਹੈਗਾ ਉਹਨਾਂ ਦੇ ਬੇਟੇ ਵੱਡੇ, ਉਹਨਾਂ ਨੇ ਜਿਹੜੀ ਹੈਗੀ ਆ ਉਹਨਾਂ ਦੀ ਚਿਖਾ ਨੂੰ ਅਗਨੀ ਵਿਖਾਈ ਹੈ ਜੀ। ਜੀ
ਜੀ। ਪੰਜਾਬ ਵਿਧਾਨ ਸਭਾ ਦਾ ਜਿਹੜਾ ਵਿਸ਼ੇਸ਼ ਸੈਸ਼ਨ ਹੈ, ਉਹ ਬੱਚਿਆਂ ਦੇ ਲਈ ਵਿਸ਼ੇਸ਼ ਸੈਸ਼ਨ ਜਿਹੜਾ ਆ 26 ਨਵੰਬਰ ਨੂੰ ਬੁਲਾਇਆ ਜਾਵੇਗਾ ਤੇ ਬੱਚਿਆਂ ਵਿੱਚ ਪੈਦਾ ਹੋਈ ਰਾਸ਼ਟਰ ਨਿਰਮਾਣ ਅਤੇ ਸਿਆਸੀ ਜਾਗਰੂਕਤਾ ਉਸ ਦੇ ਵਿੱਚ ਕਿਤੇ ਨਾ ਕਿਤੇ ਦਿਖਾਈ ਜਾਵੇਗੀ, ਤਾਂ ਕਿ ਬੱਚਿਆਂ ਨੂੰ ਉਸ ਦੇ ਵਿੱਚ ਦਿਲਚਸਪੀ ਹੋਵੇ ਤੇ ਉਹ ਜਾਣੂ ਹੋ ਸਕਣ ਕਿ ਕੀ ਕੁਝ ਹੁੰਦਾ ਹੈ ਵਿਧਾਨ ਸਭਾ ਦੇ ਵਿੱਚ, ਕਿਸ ਤਰ੍ਹਾਂ ਦੇ ਮੁੱਦੇ ਹੁੰਦੇ ਨੇ, ਸਿਆਸਤ ਕਿਸ ਤਰ੍ਹਾਂ ਚੱਲਦੀ ਹੈ।
ਜੀ। ਇਹ ਪਹਿਲੀ ਵਾਰੀ ਹੋ ਰਿਹਾ ਜੀ ਇਹ ਵੀ, ਜਿਸ ਤਰ੍ਹਾਂ ਕਿ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਜਿਹੜਾ ਸੈਸ਼ਨ ਚੱਲ ਰਿਹਾ, ਤੇ ਇਹ ਵੀ ਉਸੇ ਤਰ੍ਹਾਂ ਹੀ 26 ਤਰੀਕ ਨੂੰ ਬੁੱਧਵਾਰ ਨੂੰ ਜਿਹੜਾ ਹੈਗਾ ਇਹ ਹੋਣਾ ਹੈ। ਤੇ ਇਹਦੇ ਵਿੱਚ ਇਹਦੀ ਖਾਸੀਅਤ ਕੀ ਹੋਣੀ ਹੈ, ਇਹਦੇ 'ਚ ਜਿਹੜੇ ਹਲਕੇ ਦਾ ਮੰਨ ਲਓ ਜਿਵੇਂ ਸਪੀਕਰ ਸਾਹਿਬ ਨੇ ਸੰਧਵਾਂ ਪਿੰਡ ਦੇ ਨੇ, ਤਾਂ ਉਹਨਾਂ ਦੇ ਜ਼ਿਲ੍ਹੇ ਦੇ ਵਿੱਚੋਂ ਕੋਈ ਬੱਚਾ ਜਿਹੜਾ ਹੈ 11ਵੀਂ ਜਾਂ 12ਵੀਂ ਜਮਾਤ ਦੇ ਵਿੱਚੋਂ ਚੁਣਿਆ ਜਾਊਗਾ ਤੇ ਉਹ ਉਸ ਨੇ ਸਪੀਕਰ ਦਾ ਰੋਲ ਨਿਭਾਉਣਾ ਜੀ, ਸਪੀਕਰ ਦੀ ਸੀਟ ਤੇ ਬੈਠੇਗਾ। ਇੱਕ ਦਿਨ ਵਾਸਤੇ ਸੈਸ਼ਨ ਹੋਏਗਾ, ਪੂਰਾ ਇੱਕ ਦਿਨ ਚੱਲਣਾ ਇਹਨੇ। ਤੇ ਜਿਹੜਾ ਧੂਰੀ ਜਿਹੜਾ ਵਿਧਾਨ ਸਭਾ ਦਾ ਜਿਹੜਾ ਹੈਗਾ ਬੱਚਾ ਹੋਏਗਾ 11ਵੀਂ 12ਵੀਂ ਦਾ, ਉਹ ਉਸਨੇ CM ਦੀ ਭੂਮਿਕਾ ਨਿਭਾਉਣੀ ਹੈ, ਕਿਉਂਕਿ ਉੱਥੋਂ ਜਿੱਤੇ ਨੇ ਆਪਣੇ ਭਗਵੰਤ ਮਾਨ ਜੀ ਜਿੱਤੇ ਨੇ। ਤੇ ਇਸੇ ਤਰ੍ਹਾਂ ਹੀ ਜਿਹੜਾ ਕਾਦੀਆਂ ਹੈਗਾ, ਉੱਥੋਂ ਪ੍ਰਤਾਪ ਸਿੰਘ ਬਾਜਵਾ ਜੀ ਜਿੱਤੇ ਹੋਏ ਨੇ, ਤੇ ਉੱਥੋਂ ਹੀ ਕਿਸੇ ਬੱਚੇ ਨੇ ਜਿਹੜਾ ਹੈਗਾ ਵਿਰੋਧੀ ਧਿਰ ਦੇ ਨੇਤਾ ਦੀ ਭੂਮਿਕਾ ਨਿਭਾਉਣੀ ਹੈ। ਇਹ ਆਪਣੇ ਆਪ 'ਚ ਹੀ ਬੜੀ ਮਤਲਬ ਇੱਕ ਵਧੀਆ ਗੱਲ ਹੋਏਗੀ ਕਿ ਇੱਕ ਬੱਚਿਆਂ ਦੇ ਵਿੱਚ ਲੀਡਰਸ਼ਿਪ ਦੀ ਭਾਵਨਾ ਜਿਹੜੀ ਆ ਉਹ ਪੈਦਾ ਕਰਨ ਵਾਸਤੇ ਇਹ ਪਹਿਲੀ ਵਾਰੀ, ਇਹ ਵੀ ਪਹਿਲੀ ਵਾਰੀ ਹੋ ਰਿਹਾ ਜੀ। ਇਹ ਵੀ ਇਤਿਹਾਸਕ ਹੋ ਜਾਣਾ ਹੈਗਾ ਸਾਰਾ ਕੁਝ। ਤੇ ਜਿਹੜੇ ਕੈਬਨਿਟ ਮੰਤਰੀ ਵੀ ਹੋਣਗੇ, ਉਹ ਵੀ ਜਿਹੜੇ ਭੂਮਿਕਾ ਨਿਭਾਉਣਗੇ, ਉਹ ਵੀ ਉਹਨਾਂ ਹੀ ਹਲਕਿਆਂ ਤੋਂ ਨਿਭਾਉਣਗੇ ਜਿੱਥੋਂ ਜਿੱਥੋਂ ਦੇ ਉਹ ਅਸਲੀ ਮੰਤਰੀ ਹੈਗੇ ਆ। ਤੇ ਜਿਹੜੇ ਆਪਣੇ ਦੂਜੇ ਜਿਹੜੇ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਹੈਗੇ ਆ, ਤੇ ਜਿੱਥੋਂ ਅਨੁਸੂਚਿਤ ਜਾਤੀ ਦਾ ਕੋਈ ਰਾਖਵਾਂ ਜਿਹੜੀ ਸੀਟ ਹੋਏਗੀ, ਤਾਂ ਉੱਥੋਂ ਉਹ ਉਸ ਤਰ੍ਹਾਂ ਹੀ ਰਾਖਵੀਂ ਜਿਹੜੀ ਵਰਗ ਦਾ ਜਿਹੜਾ ਹੈਗਾ ਬੱਚਾ ਉਹ ਚੁਣਿਆ ਜਾਊਗਾ ਜੀ। ਤੇ ਤੁਸੀਂ ਦੇਖੋ ਵੀ ਹੁਣ ਜਿਹੜਾ ਹੈਗਾ ਜੇ ਸਕੂਲ ਦੀਆਂ ਇਮਾਰਤਾਂ ਹੀ ਸਮਾਰਟ ਬਣਾਉਣ ਦੀ ਲੋੜ ਨਹੀਂ ਹੈਗੀ, ਇਹ ਸਾਡੇ ਜਿਹੜੇ ਬੱਚਿਆਂ ਨੂੰ ਵੀ ਸਮਾਰਟ ਬਣਨ ਦੀ ਜ਼ਰੂਰਤ ਹੈ। ਤੇ ਉਹਨਾਂ ਨੇ ਅੱਗੇ ਜਾ ਕੇ ਇਹਨਾਂ ਹੀ ਬੱਚਿਆਂ ਚੋਂ ਕਿਸੇ ਨੇ ਦੇਸ਼ ਨੂੰ ਸੰਭਾਲਣਾ ਹੈ, ਪੰਜਾਬ ਨੂੰ ਸੰਭਾਲਣਾ ਹੈ, ਵਾਗਡੋਰ ਸੰਭਾਲਣੀ ਹੈ, ਤੇ ਉਹਨਾਂ ਲਈ ਇਹ ਬੱਚੇ ਤਿਆਰ ਕੀਤੇ ਜਾ ਰਹੇ ਨੇ ਜੀ।
ਜੀ ਬਿਲਕੁਲ। ਦੇਖੋ ਜੀ, ਬੱਚਿਆਂ ਦੀ ਤੁਸੀਂ ਜਿਵੇਂ ਕਿਹਾ ਕਿ ਸਕੂਲ ਹੀ ਸਮਾਰਟ ਨਹੀਂ ਹੋਣੇ ਚਾਹੀਦੇ, ਸਾਡੇ ਪੰਜਾਬ ਦੇ ਬੱਚੇ ਵੀ ਜਿਹੜੇ ਆ ਸਮਾਰਟ ਹੋਣੇ ਚਾਹੀਦੇ, ਤੇ ਉਹਨਾਂ ਦੇ ਵਿੱਚ ਇਹ ਦੇਖਣਾ ਬੇਹੱਦ ਖਾਸ ਤੇ ਦਿਲਚਸਪ ਰਹੇਗਾ ਕਿ ਉਹਨਾਂ ਬੱਚਿਆਂ ਦੇ ਵਿੱਚ ਆਖਰ ਸਿਆਸੀ ਭਾਵਨਾ ਕਿੰਨੀ ਕੁ ਹੈਗੀ ਆ, ਸਿਆਸੀ ਲੀਡਰਸ਼ਿਪ ਕਿੰਨੀ ਕੁ ਹੈਗੀ ਆ, ਕਿੰਨੀ ਕੁ ਵਧੀਆ ਤਰੀਕੇ ਦੇ ਨਾਲ ਉਹ ਆਪਣੀਆਂ ਭੂਮਿਕਾਵਾਂ ਨਿਭਾਉਂਦੇ ਨੇ ਵਿਰੋਧੀ ਧਿਰ ਦੀਆਂ। ਤੇ ਜੇ CM ਦੀ ਗੱਲ ਕਰ ਲਈ ਜਾਵੇ, ਉਹਨਾਂ ਦੀ ਸਪੀਕਰ ਦੀ ਗੱਲ ਕਰ ਲਈ ਜਾਵੇ, ਉਹਨਾਂ ਦੀ ਕਿੰਨੇ ਕੁ ਦੇਖਣਾ ਹੋਵੇਗਾ ਕਿ ਦੇਖੋ ਬੱਚੇ ਜਿਹੜੇ ਮਨ ਦੇ ਸੱਚੇ ਹੁੰਦੇ ਆ, ਕਹਿੰਦੇ ਕਿ ਜੇ ਉਹਨਾਂ ਨੇ ਉੱਥੇ ਕੋਈ ਗੱਲਾਂ ਕੀਤੀਆਂ ਵੀ ਉਸ ਤੋਂ ਇਲਾਵਾ ਵੀ, ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਦਿਲ ਤੋਂ ਗੱਲਾਂ ਨਿਕਲਣਗੀਆਂ ਤੇ ਫਿਰ ਉਹ ਦੇਖਣਾ ਦਿਲਚਸਪ ਹੋਵੇਗਾ ਤੇ ਬੇਹੱਦ ਖਾਸ ਵੀ ਹੋਵੇਗਾ। ਇਸ ਦੇ ਨਾਲ ਹੀ ਜੇ ਗੱਲ ਕਰ ਲਈ ਜਾਵੇ ਮਹਿਤਾਬ ਜੀ, ਦੇਖੋ ਪੋਲਿਊਸ਼ਨ ਜਿਹੜਾ ਉਹ ਘਟਣ ਦਾ ਨਾਂ ਨਹੀਂ ਲੈ ਰਿਹਾ, ਦਿਨੋਂ ਦਿਨ ਇਹ ਪੋਲਿਊਸ਼ਨ ਜਿਹੜਾ ਵੱਧਦਾ ਜਾ ਰਿਹਾ, ਜਿਸ ਨੂੰ ਲੈ ਕੇ ਹੁਣ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਵੀ ਪਾਇਆ ਜਾ ਰਿਹਾ ਤੇ ਇੰਡੀਆ ਗੇਟ ਤੇ ਪ੍ਰਦੂਸ਼ਣ ਵਿਰੁੱਧ ਜਿਹੜਾ ਆ ਉਹ ਮੁਜ਼ਾਹਰਾ ਕੀਤਾ ਗਿਆ। ਪੁਲਿਸ ਨੇ ਜਿਹੜੇ ਆ ਮਿਰਚ ਸਪਰੇਅ ਸਿੱਟੀ ਉਸ ਦੌਰਾਨ ਤੇ 4 ਜਵਾਨ ਜਿਹੜੇ ਆ ਜ਼ਖਮੀ ਹੋਏ ਨੇ ਇਸ ਪੂਰੇ ਮਾਮਲੇ 'ਚ।
ਜੀ ਤੁਸੀਂ ਸਿੰਮੀ ਜੀ ਦੇਖੋ, ਇਸ ਵਾਰੀ ਜਿਹੜੀ ਹੈਗੀ ਆ ਉਹ ਗੱਲ ਬਿਲਕੁਲ ਗਲਤ ਸਿੱਧ ਹੋ ਗਈ ਹੈ ਵੀ ਪੰਜਾਬ ਦੇ ਜਿਹੜੇ ਕਿਸਾਨ ਨੇ ਉਹ ਪਰਾਲੀ ਸਾੜਦੇ ਨੇ ਤਾਂ ਉਹ ਧੂੰਆਂ ਜਿਹੜਾ ਹੈਗਾ ਦਿੱਲੀ ਜਾਂਦਾ ਤੇ ਉਹ ਗੱਲ ਬਿਲਕੁਲ ਹੀ ਗਲਤ ਸਿੱਧ ਹੋ ਗਈ।
ਜੀ।
ਮੀਡੀਆ ਦਾ ਇੱਕ ਵਰਗ, ਇੱਕ ਖਾਸ ਪਾਰਟੀ ਦਾ ਜਿਹੜਾ ਇੱਕ ਵਰਗ ਸੀਗਾ, ਉਹ ਉਹੀ ਸਿਰਫ ਇਹ ਗੱਲਾਂ ਫੈਲਾਉਂਦਾ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ। ਤੇ ਈਵਨ ਜਿਹੜੀ ਤੁਸੀਂ ਕਹਿ ਲਓ ਵੀ ਵਿੱਚ ਤਾਂ ਹਰਿਆਣਾ ਵਿੱਚ ਪੈਂਦਾ ਸਾਡੇ, ਤੇ ਉਹ ਹਰਿਆਣੇ ਦੇ ਵਿੱਚ ਤਾਂ ਪੋਲਿਊਸ਼ਨ ਦੀ ਕੋਈ ਗੱਲ ਹੈ ਨਹੀਂ। ਜਿੰਨਾ ਪੋਲਿਊਸ਼ਨ ਹਰਿਆਣੇ 'ਚ ਹੈ ਉਨਾ ਹੀ ਪੰਜਾਬ ਦੇ ਵਿੱਚ ਹੈ, ਉਦੋਂ ਕਿਤੇ ਜ਼ਿਆਦਾ, ਸਾਡੇ ਨਾਲੋਂ ਵੀ ਜ਼ਿਆਦਾ ਹੀ ਹੈ। ਤੇ ਦਿੱਲੀ 'ਚ ਐਤਕੀ ਹੋਰ ਵੀ ਜ਼ਿਆਦਾ ਹੈਗਾ। ਤੇ ਨਾ ਹੀ ਇੱਧਰੋਂ ਪੰਜਾਬ ਤੋਂ ਜਿਹੜੀ ਹਵਾ ਚੱਲਦੀ ਹੈ ਦਿੱਲੀ ਵੱਲ, ਉੱਤਰ ਦੱਖਣ ਵੱਲ ਨਹੀਂ ਚੱਲਦੀ। ਤੇ ਇਹ ਕਿੱਦਾਂ ਇਲਜ਼ਾਮ ਲੱਗਦੇ ਰਹੇ ਨੇ, ਸੋਚ ਕੇ ਦੇਖਣ ਵਾਲੀ ਗੱਲ ਹੈ ਜੀ। ਤੇ ਇਹ ਜਿਹੜੀ ਘਟਨਾ ਹੈਗੀ ਹੈ, ਖੈਰ ਪ੍ਰਦੂਸ਼ਣ ਦੇ ਖਿਲਾਫ ਇਹ ਕਰ ਰਹੇ ਸੀ, ਇਹ ਨੌਜਵਾਨ ਜਾਪਦੇ ਨੇ, ਵਿਦਿਆਰਥੀ ਨੇ, ਲੇਕਿਨ ਇਹਨਾਂ ਦਾ ਪਤਾ ਨਹੀਂ ਲੱਗ ਸਕਿਆ ਵੀ ਇਹ ਕਿਸ ਕਾਲਜ ਦੇ ਨੇ, ਕਿਸ ਯੂਨੀਵਰਸਿਟੀ ਦੇ ਨੇ। ਲੇਕਿਨ ਜਿਹੜੀ ਖਾਸ ਗੱਲ ਆਈ ਹੈ ਵੀ ਇਹ ਜਿਹੜਾ ਨਕਸਲੀ ਪਿੱਛੇ ਜੇ ਛੱਤੀਸਗੜ੍ਹ 'ਚ ਮਾਰਿਆ ਗਿਆ ਪੁਲਿਸ ਮੁਕਾਬਲੇ ਦੇ ਵਿੱਚ, ਸੁਰੱਖਿਆ ਬਲਾਂ ਨਾਲ ਮੁਕਾਬਲੇ 'ਚ, ਮਾੜਵੀ ਹਿਡਮਾ, ਤੇ ਉਹਦੀਆਂ ਫੋਟੋਆਂ ਇਹ ਸਾਹਮਣੇ ਰੱਖੀ ਬੈਠੇ ਸੀਗੇ।
ਜੀ
ਹੁਣ ਇਹ ਨਕਸਲਾਈਟ ਨੇ ਜਾਂ ਕੌਣ ਨੇ, ਇਹਦੀ ਜਾਂਚ ਹੋਏਗੀ।
ਜੀ ਹੂੰ
ਤੇ ਇੱਕ ਜਿਹੜੀ ਹੋਰ ਜਿਹੜੀ ਗੱਲ ਕੀਤੀ ਇਹਨਾਂ ਨੇ, ਵਿਦਿਆਰਥੀਆਂ ਨੇ, ਨੌਜਵਾਨ ਜਿਹੜੇ ਵਿਦਿਆਰਥੀ ਸੀਗੇ, ਉਹਨਾਂ ਕੋਲੇ ਮਿਰਚਾਂ ਦਾ ਸਪਰੇਅ ਸੀਗਾ, ਉਹਨਾਂ ਨੇ ਉਹ ਜਿਹੜਾ ਹੈਗਾ ਪੁਲਿਸ ਦੇ ਉੱਪਰ ਛਿੜਕਿਆ ਤੇ ਉਹਦੇ 'ਚ 4 ਜਿਹੜੇ ਜਵਾਨ ਨੇ ਉਹ ਜ਼ਖਮੀ ਹੋਏ ਨੇ ਜੀ।
ਹੂੰ ਹੂੰ
ਤੇ ਇਹ ਘਟਨਾ ਦੀ ਚਰਚਾ ਬੜੀ ਹੋ ਰਹੀ ਹੈ ਦਿੱਲੀ ਦੇ ਸਿਆਸੀ ਗਲਿਆਰਿਆਂ ਦੇ ਵਿੱਚ, ਖਾਸ ਕਰਕੇ ਹਿਡਮਾ ਕਰਕੇ ਜਿਹੜਾ ਮੱਧ ਪ੍ਰਦੇਸ਼ ਦੀ ਜਿਹੜੀ ਸੀਗੀ ਬਾਰਡਰ, ਉਹਦੇ ਸੀਮਾ ਦੇ ਉੱਪਰ ਮਾਰਿਆ ਗਿਆ ਸੀ ਪਿਛਲੇ ਦਿਨੀ। ਉਹਦੀ ਘਰ ਵਾਲੀ ਰਜੱਕਾ ਵੀ ਸੀਗੀ, ਉਹ ਵੀ ਮਾਰੀ ਗਈ ਸੀਗੀ ਤੇ ਉਹਨਾਂ ਦੀਆਂ ਤਸਵੀਰਾਂ ਇਹਨਾਂ ਨੇ ਪ੍ਰਦਰਸ਼ਿਤ ਕੀਤੀਆਂ ਸੀ ਜੀ। ਇਹ ਗੱਲ ਚਰਚਾ ਦਾ ਵਿਸ਼ਾ ਜ਼ਿਆਦਾ ਬਣੀ ਹੋਈ ਹੈ ਪ੍ਰਦੂਸ਼ਣ ਦੇ ਨਾਲੋਂ ਜੀ।
ਬਿਲਕੁਲ, ਇਹ ਜਾਂਚ ਦਾ ਵੀ ਵਿਸ਼ਾ ਮੈਂ ਮਹਿਤਾਬ ਜੀ, ਦੇਖੋ ਜਾਂਚ ਕਰਨੀ ਤਾਂ ਬਣਦੀ ਆ ਕਿ ਆਖਰ ਇਹ ਸਟੂਡੈਂਟ ਸੀਗੇ, ਕਿਹੜੀ ਯੂਨੀਵਰਸਿਟੀ ਦੇ ਸੀਗੇ, ਜੇ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਹਨਾਂ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਉੱਥੇ ਕੀਤਾ ਜਾ ਰਿਹਾ ਸੀ ਕਿ ਉਹ ਬੇਹੱਦ ਜ਼ਰੂਰੀ ਆ। ਖਾਸ ਜਿਵੇਂ ਤੁਸੀਂ ਕਿਹਾ ਕਿ ਹਿਡਮਾ ਦੀਆਂ ਉੱਥੇ ਤਸਵੀਰਾਂ ਜਿਹੜੀਆਂ ਉਹਨਾਂ ਦੀਆਂ ਪਤਨੀ ਦੀਆਂ ਤਸਵੀਰਾਂ ਉਹਨਾਂ ਨੇ ਰੱਖੀਆਂ ਹੋਈਆਂ ਸੀਗੀਆਂ ਤੇ ਉਹਨਾਂ ਦੇ ਕੋਲ ਸਪਰੇਅ ਹੋਣਾ, ਦੇਖੋ ਸਭ ਤੋਂ ਪਹਿਲਾਂ ਪੇਪਰ ਸਪਰੇਅ ਹੋਣਾ, ਇਹ ਦੇਖੋ ਜਦੋਂ ਵੀ ਕੋਈ ਪ੍ਰਦਰਸ਼ਨ ਕਰਦੇ ਆ, ਮੁਜ਼ਾਹਰੇ ਕਰਦੇ ਆ ਤਾਂ ਸ਼ਾਂਤਮਈ ਮੁਜ਼ਾਹਰੇ ਹੁੰਦੇ ਆ ਪਹਿਲਾਂ, ਜੇ ਉਸ ਨੂੰ ਇਸ ਤਰ੍ਹਾਂ ਦੀ ਸਥਿਤੀ ਬਣਦੀ ਆ ਤਾਂ ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ। ਪਰ ਮੈਨੂੰ ਲੱਗਦਾ ਕਿ ਇਹ ਮੁਜ਼ਾਹਰਾ ਜਿਹੜਾ ਪਹਿਲਾਂ ਹੋ ਰਿਹਾ ਸੀਗਾ, ਇੰਨੀ ਜ਼ਿਆਦਾ ਸਥਿਤੀ ਜਿਹੜੀ ਵਿਗੜੀ ਨਹੀਂ ਸੀਗੀ, ਤਾਂ ਫਿਰ ਸਪਰੇਅ ਸੱਟਣਾ ਤੇ ਚਾਰ ਜਵਾਨਾਂ ਦਾ ਜ਼ਖਮੀ ਹੋਣਾ, ਇਹ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਬਿਲਕੁਲ ਇਹ ਜ਼ਰੂਰੀ ਵੀ ਆ, ਜਾਂਚ ਹੋਣੀ ਵੀ ਚਾਹੀਦੀ ਆ ਇਸ ਦੇ ਨਾਲ ਹੀ ਜੇ ਗੱਲ ਕਰ ਲਈ ਜਾਵੇ, ਭਾਰਤ ਤੇ ਕੈਨੇਡਾ ਦੇ ਪ੍ਰਧਾਨ ਮੰਤਰੀਆਂ ਦੀ ਜਿਹੜੀਆਂ ਮੁਲਾਕਾਤ ਹੋਈ ਹੈ, ਪੀਐਮ ਮਾਰਕ ਕਾਰਨੀ ਦੇ ਨਾਲ ਮੀਟਿੰਗ ਲਾਹੇਵੰਦ ਰਹੇਗੀ, ਇਹ ਪੀਐਮ ਮੋਦੀ ਨੇ ਕਿਹਾ।
ਜੀ।
ਤੇ ਲਗਾਤਾਰ ਇਸ ਤਰ੍ਹਾਂ ਦੀਆਂ ਜਿਹੜੀਆਂ ਮਹਿਤਾਬ ਜੀ ਮੁਲਾਕਾਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈਵਾਲਤਾ ਜਿਹੜੀ ਵਧਾਈ ਜਾਵੇ। ਜੇ ਗੱਲ ਕਰ ਲਈ ਜਾਵੇ ਕੈਨੇਡਾ ਦੇ ਨਾਲ ਤੇ ਹੋਰ ਸਥਿਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉੱਥੇ ਬੱਚਿਆਂ ਨੂੰ ਕੋਈ ਦਿੱਕਤ ਨਾ ਆਵੇ, ਰੋਜ਼ਗਾਰ ਜਿਹੜੇ ਉੱਥੇ ਜਿਹੜੇ ਪੰਜਾਬੀ ਜਿਹੜੇ ਪਹਿਲਾਂ ਨੇ ਜਾਂ ਪ੍ਰਵਾਸੀ ਆਪਣੇ ਉੱਥੇ ਪਹਿਲਾਂ ਰਹਿ ਰਹੇ ਆ, ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਤਕਲੀਫ ਨਾ ਹੋਵੇ।
ਜੀ। ਇਹ G20 G20 ਦੇਸ਼ਾਂ ਦਾ ਸੰਮੇਲਨ ਸੀਗਾ ਜੀ, ਸਿਖਰ ਸੰਮੇਲਨ, ਉੱਥੇ ਟਰੰਪ ਨਹੀਂ ਪਹੁੰਚੇ।
ਜੀ
ਜੋਹਾਨਸਬਰਗ, ਸਾਊਥ ਅਫਰੀਕਾ, ਦੱਖਣੀ ਅਫਰੀਕਾ ਦੇ ਵਿੱਚ ਇਹ ਹੋਇਆ ਤੇ ਅੱਜ ਤਾਂ ਖੈਰ ਵਾਪਸ ਆ ਗਏ ਨੇ ਪ੍ਰਧਾਨ ਮੰਤਰੀ, ਲੇਕਿਨ ਇਹ ਐਤਵਾਰ ਨੂੰ ਮੀਟਿੰਗ ਹੋਈ ਸੀ ਜੀ ਮਾਰਕ ਕਾਰਨੀ ਦੇ ਨਾਲ। ਤੇ ਉੱਥੇ ਜਿਹੜਾ ਹੈਗਾ ਦੋਨੇ ਦੇਸ਼ਾਂ ਦੇ ਵਿਚਾਲੇ ਆਪਸੀ ਵਪਾਰ, ਨਿਵੇਸ਼, ਟੈਕਨੋਲੋਜੀ, ਸਪੇਸ ਟੈਕਨੋਲੋਜੀ, ਇਹਦੇ ਲਈ ਜਿਹੜੇ ਹੈਗੇ ਇਹਨਾਂ ਨੇ ਗੱਲਬਾਤ ਕੀਤੀ ਹੈ ਵੀ ਇਹ ਵਧਾਉਣਾ ਹੈਗਾ। ਇਸ ਵੇਲੇ ਜਿਹੜਾ ਦੋਵੇਂ ਦੇਸ਼ਾਂ ਦਾ ਜਿਹੜਾ ਕਾਰੋਬਾਰ ਹੈ ਜੀ 30 ਅਰਬ ਡਾਲਰ ਦਾ ਹੋ ਰਿਹਾ ਸਾਲਾਨਾ, ਤੇ ਇਹਨੂੰ 2030 ਤੱਕ, ਯਾਨੀ ਕਿ ਅਗਲੇ 5 ਸਾਲਾਂ ਦੇ ਵਿੱਚ ਇਹਨੂੰ 50 ਅਰਬ ਡਾਲਰ ਤੱਕ ਪਹੁੰਚਾਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ ਜੀ।
ਜੀ ਹੂੰ ਜੀ
ਤੇ ਤੁਸੀਂ ਦੇਖੋ ਬਈ ਪਿਛਲੇ ਦਿਨਾਂ ਦੇ ਵਿੱਚ ਭਾਰਤ ਤੇ ਕੈਨੇਡਾ ਦੇ ਜਿਹੜੇ ਸੰਬੰਧ ਸੀਗੇ, ਉਹ ਕਾਫੀ ਉਹਨਾਂ 'ਚ ਕੜਵਾਹਟ ਭਰ ਗਈ ਸੀ, ਖਟਾਸ ਆ ਗਈ ਸੀਗੀ। ਇਹ ਗੱਲ ਹੋਈ ਸੀਗੀ ਜੀ ਐਕਚੁਅਲੀ ਇਹ 18 ਜੂਨ 2023 ਨੂੰ, ਜਦੋਂ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਜੀ, ਤੇ ਉਦੋਂ ਸਰੀ ਦੇ ਵਿੱਚ ਕਤਲ ਹੋਇਆ ਸੀਗਾ। ਤੇ ਤੁਸੀਂ ਦੇਖੋ ਬਈ 2 ਸਾਲ ਤੋਂ ਉੱਪਰ ਹੋ ਗਿਆ, 2.5 ਸਾਲ ਦੇ ਕਰੀਬ ਹੋ ਚੱਲਿਆ। ਤੇ ਉਸ ਤੋਂ ਬਾਅਦ ਹਾਲੇ ਜਿਹੜੀ ਦੁਬਾਰਾ ਗੱਡੀ ਜਿਹੜੀ ਹੈ ਦੋਨੇ ਦੇਸ਼ਾਂ ਦੀ ਲੀਹ ਤੇ ਨਹੀਂ ਆ ਸਕੀ। ਲੇਕਿਨ ਜਦੋਂ ਇਹ ਦੋਨੇ ਰਹਿਨੁਮਾ ਦੋਵੇਂ ਦੇਸ਼ਾਂ ਦੇ ਜਦੋਂ ਆਪਸ 'ਚ ਗੱਲ ਕਰਦੇ ਆ, ਤਾਂ ਬਹੁਤ ਵੱਡੀਆਂ ਆਸਾਂ ਪੈਦਾ ਹੋ ਜਾਂਦੀਆਂ ਨੇ, ਤੇ ਉਹ ਆਸਾਂ ਨੂੰ ਬੂਰ ਪਏਗਾ। ਸਾਨੂੰ ਆਸ ਹੈ ਕਿ ਜਿਹੜੇ ਹੁਣ ਵਿਦਿਆਰਥੀ ਨੇ ਉੱਥੋਂ ਜਿਵੇਂ ਕਿੰਨੇ ਵੱਡੇ ਪੱਧਰ ਦੇ ਉੱਪਰ ਡਿਪੋਰਟ ਹੋ ਰਹੇ ਨੇ, ਤੇ ਉਹ ਜਿਹੜੀਆਂ ਘਟਨਾਵਾਂ ਨੇ ਉਹ ਰੁਕਣਗੀਆਂ।
ਜੀ
ਤੇ ਉਹਦੇ ਲਈ ਸਾਡੇ ਜਿਹੜੇ ਇਮੀਗ੍ਰੇਸ਼ਨ ਦੇ ਜਿਹੜੇ ਅਨਰਜਿਸਟਰਡ ਜਿਹੜੇ ਟਰੈਵਲ ਏਜੰਟ ਹੁੰਦੇ ਨੇ, ਏਜੰਟ ਇਮੀਗ੍ਰੇਸ਼ਨ ਏਜੰਟ ਹੁੰਦੇ ਨੇ, ਉਹ ਜ਼ਿੰਮੇਵਾਰ ਨੇ ਜੀ। ਉਹਨਾਂ ਨੇ ਜਿਹੜਾ ਉਹਨਾਂ ਬੱਚਿਆਂ, ਉਹ ਬੱਚੇ ਜਿਹੜੇ ਡਿਪੋਰਟ ਹੋ ਰਹੇ ਨੇ ਜਿਨ੍ਹਾਂ ਦੇ ਕੋਲ ਫੇਕ ਲੈਟਰ ਸੀਗੇ ਜਾਂ ਕੋਈ ਹੋਰ ਫੇਕ ਦਸਤਾਵੇਜ਼ ਉਹਨਾਂ ਕੋਲ ਸੀਗੇ, ਸਿਰਫ ਉਹੀ ਬੱਚਿਆਂ ਨੂੰ ਡਿਪੋਰਟ ਕਰ ਰਹੇ ਨੇ ਜੀ ਉਹ। ਤੇ ਔਰ ਜ਼ਿਆਦਾਤਰ ਕਹਿੰਦੇ ਆ ਵੀ ਜਿਹੜੇ ਕਾਗਜ਼ ਸੀਗੇ ਉਹ ਫੇਕ ਲਾਏ ਹੋਏ ਸੀ ਸਾਡੇ ਏਜੰਟਾਂ ਨੇ ਜੀ। ਜੀ।
ਤੇ ਨਾਲ ਹੀ ਜੇ ਗੱਲ ਕਰ ਲਈ ਜਾਵੇ ਤੁਹਾਨੂੰ ਮਹਿਤਾਬ ਜੀ, ਦੁਬਈ ਏਅਰ ਸ਼ੋਅ ਤਾਂ ਤੁਸੀਂ ਦੇਖਿਆ ਹੀ ਹੋਣਾ, ਤਾਂ ਦੁਬਈ ਏਅਰ ਸ਼ੋਅ ਤੇ ਹੁਣ ਅਮਰੀਕੀ ਟੀਮ ਨੇ ਇਤਰਾਜ਼ ਜਤਾਇਆ। ਉਹ ਕਹਿੰਦੇ ਜੀ ਭਾਰਤੀ ਪਾਇਲਟ ਤੇ ਵੀ ਚੱਲਦਾ ਰਿਹਾ ਸ਼ੋਅ, ਤਾਂ ਉਹਨਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ ਆਪਣਾ।
ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਜੀ। ਇਹ ਕਿਸੇ ਹੋਰ ਦੀ ਹਿੰਮਤ ਨਹੀਂ ਪਈ।
ਜੀ
ਦੇਖੋ, ਉਹਨਾਂ ਨੇ ਦੁਬਈ ਦੇ ਵਿੱਚ ਏਅਰ ਸ਼ੋਅ ਚੱਲ ਰਿਹਾ ਸੀਗਾ, ਥੋੜ੍ਹੀ ਸੀ ਉਹ ਵੀਡੀਓ ਵਾਇਰਲ ਉਹ ਦੇਖੀ ਹੋਣੀ ਹੈ।
ਜੀ ਬਿਲਕੁਲ,
ਉਹ ਜਹਾਜ਼ ਡਿੱਗਦਾ ਸਾਡਾ ਤੇਜਸ ਜਹਾਜ਼ ਜਿਹੜਾ ਜੰਗੀ ਜਹਾਜ਼ ਸੀਗਾ, ਉਹ ਡਿੱਗਦਾ ਹੈਗਾ।
ਕ੍ਰੈਸ਼ ਹੁੰਦਾ ਜੀ।
ਉਹਨੂੰ ਸਾਡੇ ਨਮਾਂਸ਼ ਸਿਆਲ ਕਾਂਗੜਾ ਜ਼ਿਲ੍ਹੇ ਦਾ ਸੀਗਾ, ਹਿਮਾਚਲ ਦਾ, ਉਹ ਚਲਾ ਰਿਹਾ ਸੀਗਾ ਤੇ ਉਹ ਉੱਥੇ ਕੰਟਰੋਲ ਤੋਂ ਬਾਹਰ ਹੋ ਗਿਆ ਹਵਾਈ ਜਹਾਜ਼।
ਜੀ
ਤੇਜਸ ਜਹਾਜ਼ ਜਿਹੜੇ ਇਹਦੀ ਖਾਸੀਅਤ ਕੀ ਹੈ ਜੀ, ਇਹ ਜੰਗੀ ਜਹਾਜ਼ ਤਾਂ ਹੈਗਾ ਹੀ ਹੈਗਾ, ਦੁਸ਼ਮਣ ਦੇ ਉੱਪਰ ਬਹੁਤ ਸਟੀਕ ਵਾਰ ਕਰਦਾ ਹੈ, ਬਹੁਤ ਵਧੀਆ ਤਰੀਕੇ ਨਾਲ ਵਾਰ ਕਰਦਾ, ਇਹਦੀ ਸਪੀਡ ਵੀ ਬਹੁਤ ਜ਼ਿਆਦਾ ਹੈਗੀ ਹੈ।
ਬਿਲਕੁਲ ਜੀ
ਪਰ ਇਹਦੀ ਖਾਸੀਅਤ ਇਹ ਸੀ ਕਿ ਇਹਨੂੰ ਹਿੰਦੁਸਤਾਨ ਏਰੋਨੋਟਿਕਸ ਲਿਮਟਿਡ, ਜਿਹੜੀ ਸਰਕਾਰੀ ਜਿਹੜਾ ਸਾਡਾ ਅਦਾਰਾ ਹੈ HAL, ਉਸ ਨੇ ਬਣਾਇਆ ਸੀਗਾ ਜੀ ਇਹ।
ਜੀ
ਤੇ ਇਸ ਨੂੰ ਸਾਡੀ ਜਿਹੜੀ ਸਰਕਾਰ ਹੈ ਉਸ ਦੇ ਲਈ ਇੱਕ ਵੱਡੀ ਢਾਹ ਵੀ ਮੰਨਿਆ ਜਾ ਰਿਹਾ, ਕਿਉਂਕਿ ਜਿਹੜਾ ਤੇਜਸ ਜਹਾਜ਼ ਸੀਗਾ ਉਸ ਨੂੰ ਉਹ ਤੋਂ ਬਹੁਤ ਆਸਾਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਬਹੁਤ ਮਾਣ ਨਾਲ ਇਸ ਜਹਾਜ਼ ਦਾ ਨਾਂ ਲੈਂਦੇ ਆ, ਕਿਉਂਕਿ ਸਾਡੀ ਜਿਹੜੀ ਫੌਜ ਹੈ ਇਹੋ ਜਿਹੇ ਹਥਿਆਰਾਂ ਨਾਲ, ਇਹੋ ਜਿਹੇ ਉਪਕਰਨਾਂ ਨਾਲ, ਉਹਨਾਂ ਕਰਕੇ ਹੀ ਜਿਹੜੀ ਹੈਗੀ ਹੈ ਇੱਕ ਮਾਣਮੱਤੀ ਮਹਿਸੂਸ ਕਰਦੀ ਹੈ ਜੀ। ਤੇ ਗੱਲ ਅਸਲ ਦੇ ਵਿੱਚ ਕੀ ਸੀਗੀ, ਜਦੋਂ ਜਹਾਜ਼ ਡਿੱਗ ਗਿਆ ਤਾਂ ਜਿਹੜਾ ਦੁਬਈ ਦਾ ਏਅਰ ਸ਼ੋਅ ਰੋਕਿਆ ਨਹੀਂ ਪ੍ਰਬੰਧਕਾਂ ਨੇ, ਇਹ ਇਤਰਾਜ਼ ਕੀਤਾ।
ਜੀ
ਜਿਹੜਾ ਉੱਥੇ ਮੈਂ ਨਾਂ ਲੈਣਾ ਚਾਹੂੰਗਾ ਉਸ ਪਾਇਲਟ ਦਾ, ਬਹੁਤ ਮੈਂ ਕਹਿੰਦਾ ਬਹੁਤ ਵੱਡੀ ਗੱਲ ਕੀਤੀ ਉਹਨਾਂ ਨੇ, ਮੇਜਰ ਟੇਲਰ ਫੇਮਾ ਹੀਸਟਰ ਇਹ ਸੀ ਉਹਨਾਂ ਦਾ ਨਾਂ ਜੀ।
ਹੂੰ
ਉਹਨਾਂ ਨੇ ਕਿਹਾ ਵੀ ਜਦੋਂ ਇੱਕ ਬੰਦੇ ਦੀ ਡੈਥ ਹੋ ਗਈ, ਇੱਕ ਜਹਾਜ਼ ਡਿੱਗ ਗਿਆ, ਤੁਹਾਨੂੰ ਉਹ ਜਿਹੜਾ ਬੰਦ ਕਰ ਦੇਣਾ ਚਾਹੀਦਾ ਸੀਗਾ।
ਜੀ
ਔਰ ਜਿਹੜੀ ਹੋਰ ਜਿਹੜੀ ਵੱਡੀ ਗੱਲ ਨੋਟ ਕੀਤੀ ਮੇਜਰ ਹੀਸਟਰ ਨੇ, ਉਹਨਾਂ ਨੇ ਇਹ ਕਿਹਾ ਵੀ ਜਿਹੜਾ ਅਨਾਉਂਸਰ ਸੀਗਾ ਉਹ ਪੂਰੇ ਜੋਸ਼ ਨਾਲ ਹੀ ਹੀ ਕਰਕੇ ਹੱਸਦਾ ਹੱਸਦਾ ਜਿਹੜਾ ਸੀਗਾ ਉਹ ਉੱਥੇ ਅਨਾਉਂਸਮੈਂਟ ਕਰਦਾ ਰਿਹਾ।
ਜੀ
ਉਸਨੇ ਬਿਲਕੁਲ ਕੋਈ ਦੁੱਖ ਨਹੀਂ ਪ੍ਰਗਟਾਇਆ। ਜਾਂਦੇ ਹੋਏ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਜਦੋਂ ਖਤਮ ਹੋ ਗਿਆ ਸ਼ੋਅ ਤੇ ਉਹਨਾਂ ਨੂੰ ਉਹ ਜਿਹੜੀ ਅਮਰੀਕੀ ਟੀਮ ਸੀ ਹਵਾਈ ਫੌਜ ਦੀ, ਅਮਰੀਕੀ ਹਵਾਈ ਫੌਜ ਦੀ ਟੀਮ ਸੀਗੀ, ਉਹਦਾ ਇਹ ਲੀਡਰ ਸੀ ਜੀ ਇਹ ਮੇਜਰ ਹੀਸਟਰ, ਤੇ ਉਹਨਾਂ ਨੇ ਆਪਣੀ ਟੀਮ ਨੂੰ ਬਾਹਰ ਕੱਢ ਲਿਆ।
ਜੀ
ਉਹਨਾਂ ਨੇ ਆਪਣੇ ਜਿਹੜੇ ਅੰਤਿਮ ਜਿਹੜੇ ਅੰਤਿਮ ਗੇੜ ਸੀ ਚੱਲਣਾ ਸੀਗਾ, ਉਹਦੇ ਵਿੱਚ ਭਾਗ ਲਿਆ ਨਹੀਂ। ਉਹ ਕਹਿੰਦੇ ਵੀ ਅਸੀਂ ਜਿਹੜਾ ਹੈਗੇ ਉਸ ਨਮਾਂਸ਼ ਜਿਹੜਾ ਸਿਆਲ ਭਾਰਤੀ ਪਾਇਲਟ ਸੀ, ਅਸੀਂ ਉਹਨੂੰ ਸ਼ਰਧਾਂਜਲੀ ਦੇਣੀ ਚਾਹੁੰਦੇ ਹਾਂ ਤੇ ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਇਸ ਨਾਲ ਸਾਡੀ ਸੰਵੇਦਨਾ ਹੈਗੀ ਹੈ ਤੇ ਇਸ ਕਰਕੇ ਅਸੀਂ ਬਾਹਰ ਹੋ ਰਹੇ ਹਾਂ। ਇਹ ਬਹੁਤ ਵੱਡੀ ਗੱਲ ਸੀ ਜੀ।
ਜੀ ਬਿਲਕੁਲ। ਦੇਖੋ, ਕਿਸੇ ਦੀ ਮੌਤ ਹੋ ਜਾਣਾ, ਚਾਹੇ ਉਹ ਕੋਈ ਵੀ ਹੋਵੇ, ਭਾਵੇਂ ਦੁਸ਼ਮਣ ਹੀ ਕਿਉਂ ਨਾ ਹੋਵੇ, ਉਸ ਦੀ ਮੌਤ ਤੇ ਸੋਗ ਜਤਾਣਾ ਤਾਂ ਬਣਦਾ, ਪਰ ਉੱਥੇ ਏਅਰ ਸ਼ੋਅ ਫਿਰ ਵੀ ਚੱਲਦਾ ਰਿਹਾ। ਉਹਨਾਂ ਦਾ ਦੇਹਾਂਤ ਹੋਇਆ ਤੇ ਉਹ ਉਸ ਨੂੰ ਦੁੱਖ, ਜਿਵੇਂ ਤੁਸੀਂ ਦੱਸਿਆ ਕਿ ਦੁੱਖ ਜਤਾਉਣ ਦੀ ਬਜਾਏ, ਦੁੱਖ ਪ੍ਰਗਟ ਕਰਨ ਦੀ ਬਜਾਏ ਉਹ ਹੱਸ ਹੱਸ ਕੇ ਉੱਤੇ ਕਮੈਂਟਰੀ ਜਿਹੜੀ ਆ ਉਹ ਕਰ ਰਹੇ ਸੀਗੇ। ਤਾਂ ਇਸ ਦੇ ਨਾਲ ਹੀ ਜੇ ਦਿੱਲੀ ਬੰਬ ਧਮਾਕੇ ਦੀ ਗੱਲ ਕੀਤੀ ਜਾਵੇ ਮਹਿਤਾਬ ਜੀ, ਉਹ ਵੀ ਬੜਾ ਚਰਚਿਤ ਰਿਹਾ ਹੈ ਤੇ ਉਹ ਹੁਣ ਵੀ ਉਸ ਦੀ ਚਰਚਾ ਜਿਹੜੀ ਆ ਬਣੀ ਹੋਈ ਆ। ਮੈਨੂੰ ਲੱਗਦਾ ਕਿ ਲੰਮੇ ਸਮੇਂ ਤੱਕ ਉਸ ਦੀ ਚਰਚਾ ਜਿਹੜੀ ਆ ਬਣੀ ਰਹੇਗੀ। ਉਸ ਦੇ ਵਿੱਚ ਹੁਣ ਇੱਕ ਖੁਲਾਸਾ ਹੋਇਆ। ਤੁਹਾਨੂੰ ਪਤਾ ਹੈ ਕਿ 2019 ਤੋਂ ਇਹ ਕਿਹਾ ਜਾ ਰਿਹਾ ਕਿ ਕੱਟੜਪੰਥ ਜਿਹੜਾ ਸੀਗਾ, ਸੋਸ਼ਲ ਮੀਡੀਆ ਤੇ ਕੁੱਟੜ ਪੁਣਾ ਫੈਲਾਇਆ ਜਾ ਰਿਹਾ ਸੀ, ਟੈਲੀਗ੍ਰਾਮ ਤੇ ਪਲਾਨਿੰਗ ਹੋਈ ਇਸ ਪੂਰੇ ਘਟਨਾਕ੍ਰਮ ਦੀ।
ਜੀ। ਇਹ ਉਹ ਹੈਗਾ ਜੀ ਜਿਹੜਾ ਦਿੱਲੀ 'ਚ ਪਿੱਛੇ ਜੇ ਲਾਲ ਕਿਲੇ ਦੇ ਸਾਹਮਣੇ ਹੋਇਆ ਹੈਗਾ ਸੀਗਾ ਬੰਬ ਧਮਾਕਾ, ਤੇ ਉੱਥੇ ਹੀ ਜਿਹੜੇ ਹੈਗੇ ਕੱਲ੍ਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਲਾਲ ਕਿਲੇ 'ਤੇ ਹੀ ਸਮਾਗਮ ਸ਼ੁਰੂ ਹੋਣੇ ਨੇ, ਤੇ ਇਸ ਕਰਕੇ ਇਹ ਘਟਨਾ ਜੀ ਜਾਣ ਕੇ ਜਿਹੜੀ ਅੱਤਵਾਦੀ ਸੀਗੇ ਉਹਨਾਂ ਨੇ ਫੈਲਾਈ ਸੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ VIPs ਨੇ ਆਉਣਾ ਹੈਗਾ। ਕੱਲ੍ਹ ਇੱਥੇ ਪ੍ਰਧਾਨ ਮੰਤਰੀ ਨੇ ਵੀ ਪਹੁੰਚਣਾ ਹੋਣਾ, ਕਿਉਂਕਿ ਰੇਖਾ ਗੁਪਤਾ ਜੀ ਨੇ ਸਾਰਾ ਪਹਿਲਾਂ ਤੋਂ ਐਲਾਨ ਕੀਤਾ ਹੋਇਆ ਕਿ ਉਹਨਾਂ ਨੇ ਦੱਸਿਆ ਵੀ ਹੋਇਆ ਕਿ ਉਹ ਪਹੁੰਚਣਗੇ ਜੀ।
ਜੀ
ਲੇਕਿਨ ਤੁਸੀਂ ਇਹ ਦੇਖੋ ਵੀ ਸਾਡੇ ਜਿਹੜੀ ਸਾਡੀ ਪੰਜਾਬ ਸਰਕਾਰ ਸੀਗੀ ਉਹ ਕਿੰਨੇ ਦੇਰ ਤੋਂ ਸਵਾ ਮਹੀਨੇ ਡੇਢ ਮਹੀਨੇ ਤੋਂ ਟਾਈਮ ਮੰਗ ਰਹੀ ਸੀ, ਉਹਨਾਂ ਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ। ਉਹ ਉੱਥੇ ਜਾਣਗੇ, ਇੱਧਰ ਨਹੀਂ ਆਉਣਗੇ।
ਹੂੰ
ਤੇ ਇਹ ਇੱਕ ਸਿਆਸੀ ਫੈਸਲੇ ਨੇ, ਅਸੀਂ ਇਹਦੇ ਉੱਪਰ ਕਿਆ ਟਿੱਪਣੀ ਕਰਾਂਗੇ ਸਭ ਨੂੰ ਪਤਾ ਹੀ ਹੈ।
ਜੀ
ਤੇ ਲੇਕਿਨ ਅਸੀਂ ਇੰਨਾ ਜ਼ਰੂਰ ਕਹਾਂਗੇ ਕਿ ਪ੍ਰਧਾਨ ਮੰਤਰੀ ਨੂੰ ਪੰਜਾਬ ਦੇ ਸਮਾਗਮ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਸੀ ਔਰ ਉਹਨਾਂ ਨੇ CM Bhagwant Mann ਨੂੰ ਮਿਲਣ ਦਾ ਸਮਾਂ ਦਿੱਤਾ ਹੀ ਨਹੀਂ। ਦਰਅਸਲ ਜਿਹੜੀ ਇਹ ਘਟਨਾ, ਜਿਹੜੀ ਦਿੱਲੀ ਧਮਾਕੇ ਵਾਲੀ ਘਟਨਾ ਹੈਗੀ ਹੈ, ਇਹ 2019 ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਨੇ ਪਲਾਨ ਕਰ ਲਿਆ ਸੀਗਾ ਜੀ ਦੇਸ਼ ਨੂੰ ਦਹਿਲਾਉਣ ਵਾਸਤੇ, ਇਹ ਧਮਾਕੇ ਕਰਨ ਵਾਸਤੇ।
ਜੀ ਜੀ
ਔਰ ਟੈਲੀਗ੍ਰਾਮ ਤੇ ਖਾਸ ਕਰਕੇ ਹੋਰ ਸੋਸ਼ਲ ਮੀਡੀਆ ਦੇ ਸਾਧਨਾਂ ਦੇ ਉੱਪਰ ਇਹ ਪ੍ਰਚਾਰ ਕਰ ਰਹੇ ਸੀ ਔਰ ਇਹ ਕਹਿੰਦੇ ਫਿਰਦੇ ਸੀਗੇ ਵੀ ਸਾਡੇ ਧਰਮ ਨੂੰ ਖਤਰਾ ਹੈ। ਲੇਕਿਨ ਇਹ ਗੱਲ ਬਿਲਕੁਲ ਸਮਝ ਨਹੀਂ ਆਉਂਦੀ ਵੀ ਧਰਮ ਨੂੰ ਖਤਰਾ ਇੰਨੀ ਛੇਤੀ ਕਿੱਦਾਂ ਪੈਦਾ ਹੋ ਜਾਂਦਾ ਹੈ, ਇੰਨਾ ਕਮਜ਼ੋਰ ਹੁੰਦਾ ਧਰਮ ਕੋਈ? ਜਿਹੜਾ ਤੁਸੀਂ ਦੇਖੋ, ਅੰਗਰੇਜ਼ਾਂ ਵੇਲੇ ਨਹੀਂ ਇਹ ਧਰਮ ਦੇ ਕਿਸੇ ਨੂੰ ਖਤਰੇ 'ਚ ਪਾ ਸਕੇ ਉਹ, ਤੇ ਇਹ ਹੁਣ ਕਿੱਥੋਂ? ਇਹ ਪਤਾ ਕੀ ਹੈ, ਇਹ ਜਿਹੜੇ ਅਨਪੜ੍ਹ ਕਿਸਮ ਦੇ ਲੋਕ ਹੁੰਦੇ ਨੇ, ਉਹ ਦੇਖੋ ਉਹਨਾਂ ਨੇ ਕਿੱਡੇ ਦਿਮਾਗਦਾਰ ਬੰਦਿਆਂ ਨੂੰ, ਪੜ੍ਹੇ ਲਿਖੇ ਬੰਦਿਆਂ ਨੂੰ, ਜਿਹੜੇ ਸਾਇੰਸ ਪੜ੍ਹੇ ਹੋਏ ਸੀ, ਡਾਕਟਰ ਸੀਗੇ, ਉਹਨਾਂ ਨੂੰ ਵੀ ਪਿੱਛੇ ਲਾ ਲਿਆ। ਤੇ ਇਹੋ ਜਿਹੀਆਂ ਤਾਕਤਾਂ ਤੋਂ ਇਹ ਸਾਨੂੰ ਬਚਣ ਦੀ ਲੋੜ ਹੈ।
ਜੀ ਜੀ, ਬਿਲਕੁਲ। ਪੜ੍ਹੇ ਲਿਖੇ ਇਸ ਜਿਵੇਂ ਤੁਸੀਂ ਕਿਹਾ ਕਿ ਪੜ੍ਹੇ ਲਿਖੇ ਲੋਕਾਂ ਨੂੰ, ਡਾਕਟਰਾਂ ਨੂੰ, ਏਡੇ ਏਡੇ ਪ੍ਰੋਫੈਸਰਾਂ ਨੂੰ ਜਿਹੜਾ ਇੱਕ ਅਨਪੜ੍ਹੇ ਲੋਕਾਂ ਨੇ ਪਿੱਛੇ ਲਾ ਲਿਆ। ਬੇਹੱਦ ਇੱਥੇ ਤਾਂ ਕਿਤੇ ਨਾ ਕਿਤੇ ਆਪਣੀ ਸੋਚ ਵੀ ਕੰਮ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਅਸੀਂ ਇੰਨਾ ਪੜ੍ਹਦੇ ਲਿਖਦੇ ਹਾਂ ਤੇ ਫਿਰ ਸਾਡੀ ਸੋਚ ਜਿਹੜੀ ਆ ਕਿਵੇਂ ਬਦਲ ਸਕਦੀ ਆ। ਕਿਤੇ ਨਾ ਕਿਤੇ ਬ੍ਰੇਨ ਵਾਸ਼ ਕਰਨ ਦੇ ਵਿੱਚ ਪਿੱਛੇ ਭਾਵੇਂ ਅਨਪੜ੍ਹ ਬੰਦਾ ਹੀ ਕਿਉਂ ਨਾ ਹੋਵੇ, ਮਹਿਤਾਬ ਜੀ, ਤਕੜਾ ਹੁੰਦਾ, ਉਸਦਾ ਮਾਈਂਡ ਪਲਾਨ ਜਿਹੜਾ ਕਿਤੇ ਨਾ ਕਿਤੇ ਬਹੁਤ ਬੇਹੱਦ ਤਕੜਾ ਹੁੰਦਾ, ਕਿਉਂਕਿ ਫੇਰ ਹੀ ਉਹ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਸਕਦੇ ਆ।
ਜੀ।
ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿਵੇਂ ਤੁਸੀਂ ਕਹਿ ਰਹੇ ਕਿ 2019 ਤੋਂ ਹੀ ਜਿਹੜੀ ਇਹ ਪਲੈਨਿੰਗ ਸ਼ੁਰੂ ਹੋ ਗਈ, ਤਾਂ ਦੇਖੋ ਕਿੰਨਾ ਤਗੜਾ ਮਾਈਂਡ ਰਿਹਾ ਹੋਵੇਗਾ ਬੰਦੇ ਦਾ ਕਿ ਡਾਕਟਰਾਂ ਦਾ, ਪ੍ਰੋਫੈਸਰਾਂ ਤੱਕ ਦਾ ਉਹਨਾਂ ਨੇ ਮਾਈਂਡ ਵਾਸ਼ ਕਰ ਦਿੱਤਾ, ਮਾਈਂਡ ਕਹਿ ਸਕਦੇ ਇੱਕ ਤਰ੍ਹਾਂ ਦਾ ਇੱਕ ਅਪਰਾਧਿਕ ਗਤੀਵਿਧੀਆਂ ਦੇ ਪਿੱਛੇ ਲਗਾ ਦਿੱਤਾ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਪੜ੍ਹਾਈਆਂ ਕੀਤੀਆਂ ਹੋਣਗੀਆਂ ਤੇ ਸਮਝਿਆ ਹੋਵੇਗਾ ਕੁਛ ਨਾ ਕੁਛ, ਪਰ ਉਹਨਾਂ ਦੀ ਮਾਨਸਿਕਤਾ ਨੂੰ ਐਵੇਂ ਬਦਲ ਦੇਣਾ ਬਹੁਤ ਵੱਡੀ ਗੱਲ ਹੈ, ਮਾਈਂਡ ਗੇਮ ਜਿਹੜੀ ਹੈ ਕਹਿ ਸਕਦੇ ਹਾਂ। ਤਾਂ ਦੂਜੇ ਪਾਸੇ ਮਹਿਤਾਬ ਜੀ, ਮੁੰਬਈ ਦੇ ਵਿੱਚ ਦੇਹਰਾਦੂਨ ਉਡਾਨ ਦੇ ਨਾਲ, ਮੁੰਬਈ ਦੇਹਰਾਦੂਨ ਉਡਾਨ ਦੇ ਨਾਲ ਇੱਕ ਪੰਛੀ ਟਕਰਾ ਗਿਆ। ਹਾਲਾਂਕਿ ਇਹ ਹਾਦਸਾ ਜਿਹੜਾ ਹੋ ਗਿਆ ਤੇ ਬਟ ਵੱਡਾ ਵੱਡਾ ਹਾਦਸਾ ਹੋਣ ਤੋਂ ਟਲ ਗਿਆ ਜਿਹੜਾ, ਬਾਲ-ਬਾਲ 186 ਯਾਤਰੀ ਜਿਹੜੇ ਆ ਉਹ ਬਚੇ ਨੇ।
ਜੀ, ਇਹ ਦੇਹਰਾਦੂਨ ਤੋਂ ਜਾ ਰਹੀ ਸੀ ਜੀ ਇਹ ਉਡਾਨ, ਮਸੂਰੀ ਜਾ ਰਹੀ ਸੀਗੀ, ਪਰ ਇਸ ਨੂੰ ਰੋਕਣਾ ਪਿਆ ਕਿਉਂਕਿ ਰਾਤ ਦਾ ਸਮਾਂ ਸੀਗਾ।
ਜੀ
ਇਹਦੇ ਨਾਲ ਕਿਹੜੀ ਚੀਜ਼ ਟਕਰਾਈ ਹੈ ਇਹ ਵੀ ਪਤਾ ਨਹੀਂ ਹੈਗਾ, ਕਿਉਂਕਿ ਰਾਤ ਨੂੰ ਪੰਛੀ ਹੋ ਸਕਦਾ, ਕੋਈ ਵੱਡਾ ਪੰਛੀ ਹੋਣਾ, ਔਰ ਉਹਦੀ ਜਿਹੜੀ ਚੁੰਝ ਹੈਗੀ ਹੈ ਉਸ ਨੂੰ ਕਾਫੀ ਜ਼ਿਆਦਾ ਨੁਕਸਾਨ ਪਹੁੰਚਿਆ ਜੀ। ਅਤੇ ਇਹੋ ਜਿਹੇ ਹਾਦਸੇ ਦੇਖੋ, ਐਡੇ ਵੱਡੇ ਵੱਡੇ ਹਜ਼ਾਰ ਹਜ਼ਾਰ ਕਰੋੜ ਦੇ ਹਵਾਈ ਜਹਾਜ਼ ਇੱਕ ਛੋਟੇ ਜਿਹੇ ਪੰਛੀ ਨਾਲ ਟਕਰਾ ਕੇ ਡਿੱਗ ਜਾਂਦੇ ਨੇ, ਹਾਦਸਾਗ੍ਰਸਤ ਹੋ ਜਾਂਦੇ ਨੇ। 186 ਯਾਤਰੀ ਇਹਦੇ ਵਿੱਚ ਸਵਾਰ ਸੀਗੇ ਜੀ ਅਤੇ ਉਹਨਾਂ ਦੀ ਜਾਨ ਨੂੰ ਖਤਰਾ ਸੀ, ਲੇਕਿਨ ਉਹ ਟਲ ਗਿਆ ਜੀ। ਉਹ ਵੱਡਾ ਇੱਕ ਚੰਗੀ ਗੱਲ ਇਹ ਵੀ ਉਹ ਹਾਦਸਾ ਟਲ ਗਿਆ
ਜੀ। ਸਟੀਲ ਕਿੰਗ ਲਕਸ਼ਮੀ ਮਿੱਤਲ ਯੂਕੇ ਛੱਡਣਗੇ ਇਹ ਕਿਹਾ ਜਾ ਰਿਹਾ। ਦੁਨੀਆ ਦਾ 40% ਸਟੀਲ ਕਾਰੋਬਾਰ ਹੈ ਮਿੱਤਲ ਦਾ ਉੱਥੇ।
ਜੀ। ਜਿਹੜੀ ਉੱਥੇ ਦੀ ਇੰਗਲੈਂਡ ਦੀ ਲੇਬਰ ਸਰਕਾਰ ਹੈਗੀ ਹੈ ਜੀ, ਐਕਚੁਅਲੀ ਉਸ ਨੇ ਟੈਕਸ ਬਹੁਤ ਜ਼ਿਆਦਾ ਵਧਾ ਦਿੱਤੇ, ਔਰ ਟੈਕਸ ਇਸ ਤਰ੍ਹਾਂ ਵਧਾਏ ਨੇ ਉਹਨਾਂ ਨੇ, ਵੀ ਇਹਨਾਂ ਦਾ ਜਿਹੜੇ ਸੁਪਰ ਰਿਚ ਜਿਹੜੇ ਨੇ, ਸੁਪਰ ਅਮੀਰ ਲੋਕ ਨੇ, ਉਹਨਾਂ ਤੇ ਜ਼ਿਆਦਾ ਅਸਰ ਪਏਗਾ ਜੀ। ਤੇ ਇਹ ਕਿਸ ਤਰ੍ਹਾਂ ਤੁਸੀਂ ਦੇਖੋ ਵੀ ਮਿੱਤਲ ਕੋਲ ਇਸ ਟਾਈਮ 15.4 ਅਰਬ ਪਾਉਂਡ ਦੀ, ਡਾਲਰ ਨਹੀਂ ਪਾਉਂਡ, ਕਿਉਂਕਿ ਇੰਗਲੈਂਡ ਦੇ ਵਿੱਚ ਪਾਉਂਡ ਚੱਲਦੇ ਆ, ਤੇ ਉਹ 30 ਸਾਲ ਪਹਿਲਾਂ ਉਹ ਉਹਨਾਂ ਦੀ ਆਮਦਨ ਹੈ ਜੀ, ਉਹਨਾਂ ਦੀ 30 ਸਾਲ ਤੋਂ ਇਹਨਾਂ ਦੀ ਜਿਹੜੀ ਹੈਗੀ ਹੈ ਜਾਇਦਾਦ ਇੰਨੀ ਜ਼ਿਆਦਾ ਬਣ ਗਈ ਸੀਗੀ। ਤੇ ਦੁਨੀਆ ਦਾ 40% ਕਾਰੋਬਾਰ ਜਿਹੜਾ ਹੈਗਾ ਸਟੀਲ ਦਾ, ਉਹ ਲਕਸ਼ਮੀ ਮਿੱਤਲ ਦੇ ਅੰਡਰ ਹੀ ਆਉਂਦਾ ਜੀ, ਦੁਨੀਆ ਭਰ ਦਾ, ਇਕੱਲੇ ਇੰਗਲੈਂਡ ਦਾ ਨਹੀਂ। ਤੇ ਤੁਸੀਂ ਦੇਖੋ ਵੀ ਉਹ ਰਾਜਸਥਾਨ ਦੇ ਜੰਪਲ ਨੇ ਤੇ ਕਿਸ ਤਰ੍ਹਾਂ ਉਹਨਾਂ ਨੇ ਤਰੱਕੀ ਕੀਤੀ, ਦੁਨੀਆ ਭਰ ਦੇ ਵਿੱਚ ਆਪਣਾ ਸਟੀਲ ਦੀਆਂ ਜਿਹੜੀਆਂ ਫੈਕਟਰੀਆਂ, ਕੰਪਨੀਆਂ ਸਥਾਪਿਤ ਕੀਤੀਆਂ। ਤੇ ਜਿਹੜੀ ਲੇਬਰ ਸਰਕਾਰ ਹੈਗੀ ਹੈ, ਉਸ ਨੇ ਹੁਣ ਕੀ ਕੀਤਾ ਹੈਗਾ, ਜਿਹੜੇ ਮੰਨ ਲਓ ਮਿੱਤਲ ਹੋਰਾਂ ਦੀ ਆਪਣੇ ਉੱਥੇ ਬੈਠੇ ਤਾਂ ਹੈਗੇ ਆ, ਜਿਹੜੀ ਦੇਸ਼ ਦੇ ਵਿੱਚ ਹੈਗੀ ਹੈ ਉਹਨਾਂ ਦੀ ਜਾਇਦਾਦ, ਉਹ 'ਤੇ ਤਾਂ ਟੈਕਸ ਲੱਗਣਾ ਹੀ ਹੈ। ਲੇਕਿਨ ਜੇ ਕੋਈ ਜਿਹੜੀ ਕੋਈ ਉਹਨਾਂ ਦੀ ਇੰਡੀਆ ਦੇ ਵਿੱਚ ਹੋਏਗੀ, ਅਮਰੀਕਾ 'ਚ ਹੋਏਗੀ, ਇਟਲੀ, ਜਰਮਨੀ, ਫਰਾਂਸ, ਕਿਤੇ ਵੀ ਹੋਏਗੀ, ਉਹਨਾਂ ਸਾਰਿਆਂ 'ਤੇ ਉਹ ਟੈਕਸ ਲਾ ਰਹੀ ਹੈ ਸਰਕਾਰ। ਉਹ ਇਸ ਗੱਲ ਤੋਂ ਦੁਖੀ ਨੇ ਵੀ ਹੁਣ ਵੀ ਇਹ ਕਿਉਂ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਟੈਕਸ ਜਿਹੜਾ ਹੈਗਾ ਕਈ ਅਰਬ ਪਾਉਂਡ ਦਾ ਬਣ ਜਾਣਾ ਤੇ ਉਹਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਬਹੁਤ ਵੱਡਾ ਧੱਕਾ ਪਹੁੰਚਣਾ। ਤਾਂ ਇਸ ਕਰਕੇ ਉਹ ਜਿਹੜੇ 30 ਸਾਲਾਂ ਤੋਂ ਉੱਥੇ ਦੁਨੀਆ ਦੇ ਵਿੱਚ ਜਿਹੜੇ ਅਮੀਰ ਲੋਕਾਂ 'ਚ ਸ਼ੁਮਾਰ ਹੈ ਲਕਸ਼ਮੀ ਮਿੱਤਲ ਦਾ, ਤੇ ਉਹ ਹੁਣ ਛੱਡ ਰਹੇ ਨੇ ਇੰਗਲੈਂਡ। ਇਹ ਇੰਗਲੈਂਡ ਲਈ ਵੀ ਮੈਨੂੰ ਲੱਗਦਾ ਵੱਡਾ ਝਟਕਾ ਹੋਊਗਾ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ 9ਵੇਂ ਨੰਬਰ ਤੇ ਉਹ ਇੰਗਲੈਂਡ ਦੇ 9ਵੇਂ ਸਭ ਤੋਂ ਅਮੀਰ ਐਲਾਨੇ ਜਾਂਦੇ ਰਹੇ ਨੇ ਜੀ।
ਜੀ ਬਿਲਕੁਲ ਮਹਿਤਾਬ ਜੀ, ਜਿਵੇਂ ਤੁਸੀਂ ਕਿਹਾ ਕਿ ਯੂਕੇ ਨੂੰ ਵੀ ਇੱਕ ਵੱਡਾ ਜਿਹੜਾ ਇਸ ਦੇ ਨਾਲ ਝਟਕਾ ਲੱਗੇਗਾ। ਬਿਲਕੁਲ, ਜਦੋਂ ਵਪਾਰਕ ਉਦਯੋਗ ਦਾ ਇੱਕ ਵੱਡਾ ਕਾਰੋਬਾਰੀ ਉਸ ਨੂੰ ਉਸ ਜਗ੍ਹਾ ਨੂੰ ਛੱਡ ਦੇਵੇ ਜਿੱਥੇ ਉਸਨੇ ਬਹੁਤ ਸਮਾਂ ਬਿਤਾਇਆ ਹੋਵੇ ਤੇ ਉਦਯੋਗ ਨੂੰ ਬਹੁਤ ਬੜਾਵਾ ਦਿੱਤਾ ਹੋਵੇ, ਤਾਂ ਫਿਰ ਦੇਸ਼ ਨੂੰ ਕਿਤੇ ਨਾ ਕਿਤੇ ਵੱਡਾ ਜਿਹੜਾ ਉਹ ਕਹਿੰਦੇ ਘਾਟਾ ਤਾਂ ਜ਼ਰੂਰ ਪਵੇਗਾ, ਉਸ ਦੀ ਕਮੀ ਵੀ ਜਿਹੜੀ ਆ ਕਿਤੇ ਨਾ ਕਿਤੇ ਮਹਿਸੂਸ ਜਿਹੜੀ ਆ ਯੂਕੇ ਦੇ ਵੱਲੋਂ ਕੀਤੀ ਜਾਵੇਗੀ। ਪਰ ਹੁਣ ਮਹਿਤਾਬ ਜੀ, ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਮੈਨੂੰ ਲੱਗਦਾ ਕਿ ਇੱਕ ਮੇਰੀ ਵੀ ਸੁਣੋ ਇੱਥੇ ਹੀ ਖਤਮ ਕਰਨਾ ਪਵੇਗਾ। ਚਰਚਾ ਵਿਸ਼ੇਸ਼ ਜਿਹੜੀ ਆ ਮੈਨੂੰ ਲੱਗਦਾ ਕਿ ਇੱਥੇ ਹੀ ਰੋਕਣੀ ਪਵੇਗੀ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੁਣ ਸਾਨੂੰ ਅੱਗੇ ਚਰਚਾ ਕਰਨ ਦੇ ਲਈ। ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਆਪਣੇ ਵਿਚਾਰ ਜਿਹੜੇ ਆ ਸਾਂਝੇ ਕੀਤੇ।
ਧੰਨਵਾਦ ਜੀ।
ਬਿਲਕੁਲ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਇੱਕ ਹੋਰ ਇਸੇ ਸ਼ੋਅ ਦੇ ਵਿੱਚ ਫਿਰ ਨਵੀਆਂ ਅਪਡੇਟਸ, ਨਵੇਂ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ, ਜਿਸ ਤੇ ਚਰਚਾ ਵਿਸ਼ੇਸ਼ ਕਰਾਂਗੇ। ਪਰ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।